ਮੌਕਾ ਮਿਲਿਆ ਅੱਜ ਪਹਿਲੀ ਵੇਰ ਆ, ਪਤਾ ਨਹੀਂ ਆਉਣਾ ਕਿ ਨਹੀਂ ਆਉਣਾ ਫੇਰ ਆ। ਮੈਨੂੰ ਵੀ ਪੂਰਾ ਪੂਰਾ ਚਾਅ ਸੀ ਕਿ ਅੱਜ ਵੇਖਣਾ ਜਿਉਂਦਾ ਜਾਗਦਾ ਸ਼ੇਰ ਆ। ਮੈਂ ਸੋਚਿਆ ਗੱਲ ਤਾਂ ਪੱਕੀ ਆ, ਜਾਨਵਰਾਂ ਦੀ ਹੋਣ ਡਈ ਤਰੱਕੀ ਆ। ਜਿਹੜਾ ਸ਼ੇਰ ਪੱਥਰਾਂ ਵਿੱਚ ਲੁਕ ਲੁਕ ਕੇ ਰਹਿੰਦਾ ਸੀ, ਉਹਦੀ ਗੁਫਾ ਵੀ ਅੱਜ ਸ਼ੀਸ਼ੇ ਨਾਲ ਢੱਕੀ ਆ। ਮੈਂ ਜਦੋਂ ਵੇਖਿਆ ਨਾਲ ਗੌਰ ਸੀ ਤੇ ਲਾਗੇ ਨਿੱਕਾ ਜਿਹਾ ਖਾਨਾ ਹੋਰ ਸੀ, ਲੱਗਦੀ ਤਾਂ ਸ਼ੇਰ ਦੀ ਮਾਸੀ ਜੀ, ਜਿਹਨੂੰ ਵੇਖਣ ਲਈ ਲੋਕਾਂ ਦਾ ਲੱਗਿਆ ਪਿਆ ਜ਼ੋਰ ਸੀ। ਨਾ ਛਾਵੇਂ ਸੀ, ਨਾ ਧੁੱਪੇ ਸੀ, ਨਾ ਥੱਲੇ ਸੀ, ਨਾ ਉੱਤੇ ਸੀ, ਮਾੜਾ ਜਿਹਾ ਇੱਕ ਮੁੱਢ ਨਾ ਲੱਗਿਆ ਦਿਖਿਆ, ਸ਼ੇਰ ਜੀ ਤਾਂ ਦੂਰ ਕਿਤੇ ਸੁੱਤੇ ਸੀ। ਮੈਂ ਕਿਹਾ ਸ਼ੇਰ ਇਉਂ ਕਿਉਂ ਕਰਦਾ ਏ, ਪਰੇ ਪਰੇ ਰਹਿੰਦਾ, ਸਾਡੇ ਵੱਲ ਤਾਂ ਪੈਰ ਨਹੀਂ ਧਰਦਾ ਏ। ਕਹਿੰਦੇ ਵਾਹਵਾ ਲੋਕ ਅੱਜ ਆਏ, ਤਾਂ ਕਰਕੇ ਸ਼ੇਰ ਅੱਜ ਡਰਦਾ ਏ। ਮੈਂ ਸ਼ੇਰ ਤਾਂ ਚੰਗੀ ਗੱਲ ਕਰ ਗਿਆ, ਨਹਾਤੇ ਧੋਤੇ ਹਾਥੀ ਦੀ ਪੂਛ ਤੇ ਪੈਰ ਧਰ ਗਿਆ, ਨਾਲੇ ਚੰਗੀ ਤਰ੍ਹਾਂ ਪਰਖ ਪੁਰਖ ਲਓ, ਉਹ ਸ਼ੇਰ ਹੀ ਕਾਹਦਾ ਜਿਹੜਾ ਡਰ ਗਿਆ। ਸ਼ੇਰ ਵੀ ਵਾਹਵਾ ਹੁਣ ਅੱਕਿਆ ਏ, ਪਤਾ ਨਹੀਂ ਕਿੰਨੇ ਕੁ ਚਿਰ ਦਾ ਇੱਥੇ ਰੱਖਿਆ ਏ। ਹਾਲਾਤ ਵੇਖੋ ਐਵੇਂ ਦੇ ਵੀ ਬਣ ਜਾਂਦੇ, ਵਿਚਾਰਾ ਜੰਗਲ ਦਾ ਬਾਦਸ਼ਾਹ ਹੀ ਜੇਲ੍ਹ 'ਚ ਡੱਕਿਆ। ਹੁਣ ਤਾਂ ਹੁਣ ਨਾ ਨਹੀਂ ਤਾਂ ਅਗਲੀ ਵੇਰ ਮਿਲਾਂਗੇ, ਕਿਸੇ ਦਿਨ ਕਿਸੇ ਸ਼ਾਮੀਂ ਸਵੇਰ ਮਿਲਾਂਗੇ। ਚੰਗਾ ਜੀ ਸ਼ੇਰ ਜੀ, ਸਾਡੀ ਸਤਿ ਸ੍ਰੀ ਅਕਾਲ, ਆਪਾਂ ਕਿਤੇ ਫੇਰ ਮਿਲਾਂਗੇ।